ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਪੰਜਾਬ ਵਿੱਚ ਹਾਲ ਦੀ ਘੜੀ ਗੱਲ ਕਰੀਏ, ਕਤਲ ਵਾਲੀ ਖਬਰ ਸਾਹਮਣੇ ਆਉਣਾ, ਲੁੱਟ ਖੋਹ ਵਾਲੀ ਖਬਰ ਸਾਹਮਣੇ ਆਉਣਾ ਜਾਂ ਕਹਿ ਲਈਏ ਕਿਤੇ ਗੋਲੀ ਚੱਲਣ ਦੀ ਖਬਰ ਸਾਹਮਣੇ ਆਉਣਾ ਤਾਂ ਲੋਕਾਂ ਨੂੰ ਹੈਰਾਨੀ ਨਹੀਂ ਹੁੰਦੀ, ਕਿਉਂਕਿ ਇਹ ਖਬਰਾਂ ਆਮ ਜਿਹੀਆਂ ਹੋ ਗਈਆਂ। ਅਮਨ ਕਾਨੂੰਨ ਦੀ ਸਥਿਤੀ ਇਸ ਕਦਰ ਵਿਗੜ ਚੁੱਕੀ ਹੈ, ਲੋਕਾਂ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਹੈ। ਹੁਣ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਪਿੰਡ ਮੱਲਪੁਰ, ਨਵਾਂਸ਼ਹਿਰ ਦੇ ਅੰਦਰ ਪਿੰਡ ਮੱਲਪੁਰ ਹੈ, ਜਿੱਥੋਂ ਦਾ ਇੱਕ ਬਤਾਲੀ ਸਾਲਾ ਹਰਮੇਸ਼, ਜੋ ਕਿ ਮਜ਼ਦੂਰੀ ਦਾ ਕੰਮ ਕਰਦਾ ਸੀ, ਉਸ ਦੀ ਹੁਣ ਮੌਤ ਦੀ ਖਬਰ ਜਿਹੜੀ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ, ਧਰਮਕੋਟ ਹੰਸਰੋ ਰੋਡ ਤੇ ਭੱਠੇ ਦੇ ਨਜ਼ਦੀਕ ਉਸ ਦੀ ਜਿਹੜੀ ਬਾਡੀ ਮਿਲਦੀ ਹੈ, ਡੈੱਡ ਬਾਡੀ ਮਿਲਦੀ ਹੈ। ਜ਼ਖਮੀ ਜਿਹੜਾ ਸਰੀਰ ਜ਼ਖਮੀ ਹੋਇਆ ਹੁੰਦਾ ਹੈ ਔਰ ਸ਼ੱਕੀ ਹਾਲਾਤਾਂ ਵਿੱਚ ਜਿਹੜੀ ਇਹ ਡੈੱਡ ਬਾਡੀ ਮਿਲਦੀ ਹੈ। ਪਿੰਡ ਦੇ ਲੋਕਾਂ ਨੇ ਜਦ ਗੱਲਬਾਤ ਕੀਤੀ, ਸਾਡੇ ਸੰਵਾਦਦਾਤਾ ਨੇ ਪਹੁੰਚ ਕੀਤਾ, ਉਹਨਾਂ ਨੇ ਦਬੀ ਆਵਾਜ਼ ਵਿੱਚ ਦੱਸਿਆ, ਕਹਿੰਦੇ ਕਿ ਸਰੀਰ ਤੇ ਜ਼ਖਮ ਦੇ ਬਹੁਤ ਸਾਰੇ ਨਿਸ਼ਾਨ ਸਨ। ਇੱਕ ਵਿਅਕਤੀ ਨੇ ਕਿਹਾ ਕਿ ਕਮਰ ਤੇ ਨ- ਜਿਹੜੇ ਸੱਟ ਦੇ ਨਿਸ਼ਾਨ ਸਨ, ਯਾਨੀ ਕਿ ਲੱਕ ਤੇ ਸੱਟ ਦੇ ਨਿਸ਼ਾਨ ਸਨ। ਕਿਸੇ ਨੇ ਦਬੀ ਆਵਾਜ਼ 'ਚ ਕਿਹਾ ਕਿ ਕੰਨਾਂ ਤੇ ਨਿਸ਼ਾਨ ਵੀ ਸੀਗੇ, ਕਿ ਕੋਈ ਕਹਿੰਦਾ ਛਾਤੀ ਤੇ ਨਿਸ਼ਾਨ ਸੀ, ਕੋਈ ਕਹਿੰਦਾ ਅੱਖ ਤੇ ਨਿਸ਼ਾਨ ਸੀ। ਤਾਂ ਸਾਥੀਓ, ਸਰੀਰ ਦੇ ਉੱਤੇ ਕਈ ਥਾਈਂ ਜਿਹੜੇ ਜ਼ਖਮ ਦੇ ਨਿਸ਼ਾਨ ਹੈ, ਉਹ ਇਸ ਗੱਲ ਨੂੰ ਪ੍ਰੋੜਤਾ ਕਰਦੇ ਆ ਕਿ ਕੋਈ ਕੁਦਰਤੀ ਮੌਤ ਨਹੀਂ ਹੈ, ਇਹ ਸ਼ੱਕੀ ਹਾਲਾਤਾਂ ਵਿੱਚ ਡੈੱਡ ਬਾਡੀ ਮਿਲੀ ਹੈ। ਔਰ ਪਿੰਡ ਵਾਸੀ ਇਹ ਵੀ ਗੱਲ ਕਰਦੇ ਆ, ਮੱਲਪੁਰ ਦੇ ਜਦੋਂ ਗੱਲਬਾਤ ਕਰਦੇ ਆ, ਉਹ ਕਹਿੰਦੇ ਆ ਕਿ ਇੰਨੇ ਸਰੀਰ ਤੇ ਜ਼ਖਮ ਸਨ ਤਾਂ ਇਹ ਤੋਂ ਅੰਦਾਜ਼ਾ ਲੱਗਦਾ ਹੈ ਕਿ ਮੌਤ ਦੇ ਪਿੱਛੇ ਕੋਈ ਰਾਜ ਲੁਕਿਆ ਹੋਇਆ। ਤੇ ਹੁਣ police ਪ੍ਰਸ਼ਾਸਨ ਵੀ ਪਹੁੰਚਦਾ ਹੈ ਤੇ ਹੋ ਸਕਦਾ ਬਹੁਤ ਛੇਤੀ ਆਉਣ ਵਾਲੇ ਸਮੇਂ ਵਿੱਚ police ਪ੍ਰਸ਼ਾਸਨ ਜਿਹੜਾ ਰਾਜ ਲੁਕਿਆ ਉਸ ਨੂੰ ਲੱਭ ਲਵੇ, ਕਿਉਂਕਿ police ਪ੍ਰਸ਼ਾਸਨ ਤੁਹਾਨੂੰ ਪਤਾ ਡਿਫਰੈਂਟ ਡਿਫਰੈਂਟ ਐਂਗਲ ਤੇ ਕੰਮ ਕਰਦਾ ਹੁੰਦਾ। ਪਰ ਸਵਾਲ ਇਹੀ ਨੇ ਕਿ ਜਿਹੜਾ ਹਰਮੇਸ਼ ਜਿਸ ਦਾ ਕਤਲ ਹੋਇਆ ਜਾਂ ਕੋਈ ਹਾਦਸਾ ਹੋਇਆ ਜਾਂ ਕੋਈ ਕੁਦਰਤੀ ਮੌਤ ਹੋਈ, ਅਸੀਂ ਤਾਂ ਇਹ ਗੱਲ ਹਾਲੇ ਸਪਸ਼ਟ ਨਹੀਂ ਕਰ ਸਕਦੇ। ਪਿੰਡ ਵਾਸੀਆਂ ਵਿੱਚ ਜਿਹੜੀਆਂ ਚਰਚਾਵਾਂ ਨੇ, ਉਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜਾ ਹਰਮੇਸ਼ ਹੈ, ਉਸ ਦੀ ਆਖਰੀ ਵਾਰ ਕਿਸ ਨਾਲ ਗੱਲ ਹੋਈ, police ਇਹ ਲੱਭਣ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ ਹੋਰ ਨੇੜੇ ਪਹੁੰਚ ਜਾਵੇ, ਤਹਿਕੀਕਾਤ ਹੋਰ ਨਜ਼ਦੀਕ ਪਹੁੰਚ ਜਾਵੇ। ਜੇ ਉੱਥੇ ਕੋਈ ਸੀਸੀਟੀਵੀ ਕੈਮਰਾ ਉਸ ਨੂੰ ਖੰਗਾਲਿਆ ਜਾਵੇ ਜਾਂ ਪਿਛਲੇ ਦਿਨਾਂ ਵਿੱਚ ਹਾਲੇ ਵਿੱਚ ਕੋਈ ਹਰਮੇਸ਼ ਨੂੰ ਜੇਕਰ ਕੋਈ ਧਮਕੀ ਮਿਲੀ ਹੋਵੇ ਜਾਂ ਕਿਸੇ ਨਾਲ ਕੋਈ ਝਗੜਾ ਹੋਇਆ ਹੋਵੇ ਤਾਂ ਉਸ ਤੋਂ ਥੋੜ੍ਹੇ ਅੰਦਾਜ਼ੇ ਨੇੜੇ ਲੱਗ ਸਕਦੇ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਪਿੰਡ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸਨ। ਕੈਮਰੇ ਮੂਹਰੇ ਆ ਕੇ ਹਾਲਾਂਕਿ ਉਹਨਾਂ ਨੇ ਗੱਲਬਾਤ ਨਹੀਂ ਕੀਤੀ, ਲੇਕਿਨ ਪਿੰਡ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਤੇ ਨਾਲ ਇਹ ਵੀ ਕਹਿ ਰਹੇ ਸਨ ਕਿ ਹਰਮੇਸ਼ ਬਤਾਲੀ ਸਾਲ ਦਾ ਹੋ ਗਿਆ ਸੀ, ਵਿਆਹਿਆ ਨਹੀਂ ਸੀ, ਕੁਆਰਾ ਸੀ, ਪੰਜਾਂ ਭੈਣ ਭਰਾਵਾਂ ਚੋਂ ਇੱਕ ਸੀ ਤੇ ਉਸ ਦੀ ਹੱਲੇ ਸ਼ਾਦੀ ਨਹੀਂ ਹੋਈ ਸੀ। ਤਾਂ ਸਾਥੀਓ, ਸਵਾਲ ਬਹੁਤ ਸਾਰੇ ਖੜੇ ਹੁੰਦੇ ਆ ਕਿ ਜ਼ਖਮੀ ਜਿਹੜਾ ਹਾਲਾਤ ਆ, ਸਰੀਰ ਜਿਹੜਾ ਜ਼ਖਮੀ ਹੁੰਦਾ, ਔਰ ਸਰੀਰ ਤੇ ਕਈ ਥਾਈਂ ਸੱਟ ਦੇ ਨਿਸ਼ਾਨ ਹੁੰਦੇ ਆ। ਜਿਹੜੀ ਡੈੱਡ ਬੋਡੀ ਹੈ, ਜਿਹੜੀ ਲਾਸ਼ ਹੈ, ਉਹ ਸ਼ੱਕੀ ਹਾਲਾਤਾਂ 'ਚ ਮਿਲਦੀ ਹੈ, ਜਿਸ ਕਰਕੇ ਲੋਕਾਂ ਦੇ ਮਨ ਅੰਦਰ ਇਹ ਕਿਆਸ ਰਾਈਆਂ ਬਣਦੀਆਂ, ਮਨ ਅੰਦਰ ਸਵਾਲ ਉੱਠਦਾ ਕਿ ਭਾਈ ਇਹ ਕਤਲ ਹੈ ਜਾਂ ਕੀ ਹੈ, ਕਿਉਂਕਿ ਕੁਦਰਤੀ ਮੌਤ ਤਾਂ ਨਹੀਂ ਲੱਗਦੀ, ਕਿਉਂਕਿ ਜੇਕਰ ਸਰੀਰ ਦੇ ਉੱਤੇ ਬਹੁਤ ਸਾਰੇ ਜ਼ਖਮ ਨੇ, ਸੱਟਾਂ ਦੇ ਨਿਸ਼ਾਨ ਹਨ, ਤਾਂ ਇਹ ਹੈਰਾਨੀ ਤਾਂ ਲੋਕਾਂ ਅੰਦਰ ਹੁੰਦੀ ਹੈ ਔਰ ਡਰ ਤੇ ਸਹਿਮਤਾ ਬਣਦਾ। ਤੇ ਲੋਕੀ ਇਹ ਵੀ ਗੱਲ ਕਹਿੰਦੇ ਆ ਕਿ ਸੱਚ ਸਾਹਮਣੇ ਆਉਣਾ ਚਾਹੀਦਾ, ਕਿਤੇ ਇਹ ਮੌਤ ਅਨਸੁਣੀ ਮੌਤ ਨਾ ਬਣ ਜਾਵੇ, ਕਿਉਂਕਿ ਜੇ ਅਨਸੁਣੀ ਮੌਤ ਬਣੀ ਤਾਂ ਲੋਕਾਂ ਅੰਦਰ ਬਹੁਤ ਲੰਬੇ ਸਮੇਂ ਤੱਕ ਡਰ ਤੇ ਸਹਿਮ ਦਾ ਮਾਹੌਲ ਬਣਿਆ ਰਹੂਗਾ। ਲੋਕ ਉਸ ਰੋਡ ਤੇ, ਉਸ ਰਾਹ ਤੇ ਜਾਣ ਤੋਂ ਕਤਰਾਉਣਗੇ, ਕਿਉਂਕਿ ਕਿਹਾ ਇਹ ਵੀ ਜਾ ਰਿਹਾ ਕਿ ਜਿਹੜਾ ਇਹ ਧਰਮਕੋਟ ਤੇ ਹੰਸਰੋ ਵਾਲਾ ਰਾਹ ਆ, ਭੱਠੇ ਵਾਲਾ, ਇਹਦੇ ਕਹਿੰਦੇ ਚੌਂਕ ਜੇ ਵਿੱਚ ਡੈੱਡ ਬੋਡੀ ਪਈ ਮਿਲੀ ਹੈ ਔਰ police ਪਹੁੰਚਦੀ ਹੈ, police ਕੈਮਰਾ ਮਾਰ ਕੇ ਚਿਹਰਾ ਪਛਾਣਨ ਦੀ ਲੋਕਾਂ ਨੂੰ ਗੱਲ ਕਹਿੰਦੀ ਹੈ, ਲੇਕਿਨ ਖੂਨ ਕਹਿੰਦੇ ਚਿਹਰੇ ਤੇ ਜੰਮਿਆ ਸੀ, ਜਿਸ ਕਰਕੇ ਉਸ ਸਮੇਂ ਪਛਾਣ ਨਹੀਂ ਸੀ ਆ ਰਹੀ। ਤਾਂ ਜੇਕਰ ਜੋ ਵੀ ਜੇ ਕਿਤੇ ਕਤਲ ਹੈ ਤਾਂ ਜਿਹੜੇ ਲੋਕ ਇਸ ਦੇ ਪਿੱਛੇ ਹਨ ਉਹਨਾਂ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਘੁੰਡ ਚਕਾਈ ਹੋਣੀ ਚਾਹੀਦੀ, ਸਾਰੇ ਰਾਜ ਖੁੱਲ੍ਹਣੇ ਚਾਹੀਦੇ ਆ ਤਾਂ ਜੋ ਲੋਕਾਂ ਦੇ ਮਨ ਅੰਦਰੋਂ ਡਰ ਕੱਢਿਆ ਜਾਵੇ। ਜੇਕਰ ਇਹ ਕੋਈ ਰੰਜਿਸ਼ ਦੀ ਗੱਲ ਸੀਗੀ, ਉਹ ਵੀ ਸਾਹਮਣੇ ਆਉਣੀ ਚਾਹੀਦੀ, ਤਾਂ ਜੋ ਲੋਕਾਂ ਦੇ ਮਨ ਅੰਦਰ ਜਿਹੜੀ ਇਹ ਚਿੰਤਾ, ਜਿਹੜੀ ਚੁਣੌਤੀ ਬਣ ਗਈ ਹੈ, ਕਿਉਂਕਿ ਉਹ ਰੋਡ ਤੇ ਜਾਣਾ, ਹੁਣ ਲੋਕੀ ਕਹਿੰਦੇ ਕਿ ਉਹ ਜੀ ਸੁੰਨਸਾਨ ਵਾਲਾ ਰੋਡ ਆ, ਆਪਾਂ ਲੰਬਾ ਰੂਟ ਹੀ ਲੈ ਲਾਂਗੇ, ਉਸ ਰੋਡ ਤੇ ਨਹੀਂ ਜਾਣਾ, ਕਿਉਂਕਿ ਮਨ ਅੰਦਰ ਸਹਿਮ ਜਿਹਾ ਬਣਿਆ ਹੋਇਆ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ police ਪ੍ਰਸ਼ਾਸਨ ਦੀ ਤਹਿਕੀਕਾਤ ਕਿੱਥੇ ਤੱਕ ਪਹੁੰਚਦੀ ਹੈ ਤੇ ਕਿੰਨੀ ਜਲਦੀ, ਕਿੰਨੀ ਛੇਤੀ ਜਿਨ੍ਹਾਂ ਨੇ ਇਹ ਕਤਲ ਕੀਤਾ ਜਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜਿਆ ਜਾਂਦਾ ਹੈ। ਹਾਲੇ ਤੱਕ ਤਾਂ ਲੋਕ ਇਹੀ ਕਹਿੰਦੇ ਕਿ ਇਹ ਕੁਦਰਤੀ ਮੌਤ ਨਹੀਂ ਲੱਗਦੀ, ਇਹ ਸ਼ੱਕੀ ਹਾਲਾਤਾਂ ਵਿੱਚ ਡੈੱਡ ਬੋਡੀ ਮਿਲੀ ਹੈ। ਲੋਕਾਂ ਦੀ ਕਿਆਸ ਰਾਈਆਂ ਇਹੀ ਹੈ ਕਿ ਇਹ ਕਤਲ ਕਰਕੇ ਇਸ ਵਿਅਕਤੀ ਨੂੰ ਇੱਥੇ ਸਿੱਟਿਆ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀ ਤਸਵੀਰਾਂ।
ਨਾਮ ਤਾਂ ਮੇਰਾ ਇੰਦਰਜੀਤ ਸਿੰਘ ਆ।
ਇੰਦਰਜੀਤ ਜੀ, ਕੀ ਗੱਲਬਾਤ ਕਿੰਨ ਹੋਈ ਉਹ ਆ, ਕੋਈ ਪਤਾ ਲੱਗਾ ਕੁਛ?
ਇਹ ਤਾਂ ਰਾਤ ਨੂੰ ਜਦੋਂ ਮੈਂ ਆਇਆ ਨਾ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ, ਉਦੋਂ ਮੁਲਾਜ਼ਮ ਖੜ੍ਹੇ ਸੀਗੇ ਹਾਈਵੇ 'ਤੇ, ਅਤੇ ਮੈਂ ਟਰਾਲਾ ਲੈ ਕੇ ਰਾਹੋਂ ਵੱਲੋਂ ਆਇਆ ਸੀ, ਟਰਾਲਾ ਚਲਾਉਂਦਾ।
ਅੱਛਾ। ਅੱਛਾ। ਤੁਸੀਂ ਟਰਾਲਾ ਚਲਾਉਂਦੇ ਆ? ਅੱਛਾ।
ਤਾਂ ਉਦੋਂ ਮੁਲਾਜ਼ਮਾਂ ਨੇ ਮੈਨੂੰ ਰੋਕਿਆ ਅਤੇ ਪਛਾਣ ਕਰਨੀ ਚਾਹੀ ਅਤੇ ਪਛਾਣ 'ਚ ਮੇਰੇ ਨਹੀਂ ਆਇਆ ਸੀ।
ਉਹ ਨਹੀਂ ਕਿਹਾ ਵੀ ਕੌਣ ਆ ਬੰਦਾ, ਨਹੀਂ ਪਛਾਣ 'ਚ ਆਇਆ।
ਹਾਂ, ਕਿਉਂਕਿ ਉਹਦੇ ਮੂੰਹ 'ਤੇ ਖੂਨ ਬਹੁਤ ਲੱਗਿਆ ਸੀ, ਖੂਨ ਜੰਮਿਆ ਜਿਹਾ ਸੀਗਾ ਅਤੇ ਉਹਦੇ ਨਾਲ ਪਛਾਣ ਨਹੀਂ ਆਈ।
ਅੱਛਾ। ਹਾਂ, ਮਤਲਬ ਹਨੇਰਾ ਵੀ ਸੀ ਅਤੇ ਪਛਾਣ ਵੀ ਨਹੀਂ ਆਈ।
ਹਨੇਰਾ ਵੀ ਸੀਗਾ। ਵੈਸੇ ਤਾਂ ਲਾਈਟ ਮਾਰ ਕੇ ਚੈੱਕ ਕਰਨੇ ਦੀ ਕੋਸ਼ਿਸ਼ ਕੀਤੀ ਪਰ ਮੇਰੀ ਪਛਾਣ 'ਚ ਨਹੀਂ ਆਇਆ।
ਉਹ ਮ- ਜਿਹੜਾ ਉਹ ਮ੍ਰਿਤਕ ਸੀ, ਪਿਆ ਕਿੱਥੇ ਕੁ ਸੀਗਾ?
ਇਹ ਜਮਾਂ ਹੀ ਚੌਂਕ ਦੇ ਗੱਭੇ ਉੱਥੇ ਪਿਆ ਸੀ, ਸਾਹਮਣੇ ਪਰਲੀ ਸਾਈਡ 'ਤੇ।
ਉਹ ਪਰਲੀ ਸਾਈਡ 'ਤੇ ਭੱ ਭੱਠੇ ਦੇ ਕੋਲ, ਮਤਲਬ ਭੱਠੇ ਦੇ ਕੋਲ ਪਿਆ ਸੀਗਾ।
ਹਾਂਜੀ, ਭੱਠੇ ਦੇ ਕੋਲ। ਜਦੋਂ ਰਾਹੋਂ ਵੱਲ ਧਿਆਨ ਆ ਉਸ ਸਾਈਡ 'ਤੇ ਸੀ।
ਉਸ ਸਾਈਡ 'ਤੇ ਸੀਗਾ, ਹੈ ਨਾ?
ਹਾਂ, ਇੱਧਰ ਨੂੰ ਸਿਰ ਸੀਗਾ ਫਲੋਰ ਵੱਲ ਨੂੰ ਅਤੇ ਰਾਹੋਂ ਵਾਲੀ ਸਾਈਡ ਨੂੰ ਪੈਰ ਸੀਗੇ ਉਹਦੇ।
ਕੋਈ ਉਹਦੇ ਕੋਈ ਜ਼ਖਮ ਜੁਖਮ ਸੀ ਜਾਂ ਕੀ ਸੀਗਾ ਉਹਦੇ?
ਜ਼ਖਮ ਸੀਗੇ ਉਹਦੇ, ਇੱਥੇ ਕਮਰ 'ਤੇ ਜ਼ਖਮ ਸੀਗਾ ਅਤੇ ਮੂੰਹ ਦੀ ਹਾਲਤ ਇੱਦਾਂ ਸੁੱਜਿਆ ਜਿਹਾ ਸੀਗਾ, ਮੂੰਹ ਮੂੰਹ ਸੁੱਜਿਆ ਜਿਹਾ ਸੀ, ਤਾਂ ਪਛਾਣ ਜਿਹੀ 'ਚ ਨਹੀਂ ਆਉਂਦਾ ਸੀ।
ਅੱਛਾ। ਦੇਖਣ ਯੋਗ ਨਹੀਂ ਸੀ ਮਤਲਬ। ਪਛਾਣ ਜਿਹੀ 'ਚ ਨਹੀਂ ਆਉਂਦਾ ਹੈਗਾ। ਇਹ ਬੀਤੀ ਰਾਤ ਦੀ ਗੱਲ ਹੈ ਜਿਹੜੀ ਆ ਰਾਤ ਗਈ ਆ, ਜਾਂ ਉਸ ਤੋਂ ਪਹਿਲਾਂ ਦੀ ਆ, ਦੋ ਦਿਨ ਹੋ ਗਏ ਜਾਂ?
ਨਹੀਂ ਦਵਿੰਦਰ, ਪਰਸੋਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ।
ਅੱਛਾ, ਇਹ ਪਰਸੋਂ ਦੀ ਗੱਲ ਹੈਗੀ ਹੈ ਹੈਗੀ ਹੈ।
ਹਾਂ,
ਅਤੇ ਮੁੰਡਾ
ਪਰਸੋਂ ਰਾਤ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਣਾ।
ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈਗੀ ਆ।
ਹਾਂਜੀ,
ਮਤਲਬ ਹੈ ਕਿ ਉਹਨੀ ਪਿੰਡ ਤੋਂ ਬਾਹਰ ਲਿਆ ਕੇ ਜੇ ਸ਼ੱਕ ਜ਼ਾਹਿਰ ਕੀਤਾ ਜਾ ਸਕਦਾ ਵੀ ਜੇ ਕਿਸੇ ਨੇ ਕੋਈ ਕਾਂਡ ਕੀਤਾ ਵੀ ਆ ਤਾਂ ਘਰੋਂ।
ਹਾਂ, ਦੋ ਮੁਲਾਜ਼ਮ ਖੜੇ ਸੀਗੇ ਇੱਥੇ ਤੇ ਨਾਲ ਗੱਡੀ ਖੜੀ ਸੀ, ਉਹਨਾਂ ਨੇ ਰੋਕਿਆ, ਪਛਾਣ ਕਰੀ।
ਹਾਂ, ਨਾਲ ਗੱਡੀ ਤੇ ਮਤਲਬ police ਅਜੇ ਕਾਰਵਾਈ ਕਰ ਰਹੀ ਹੈਗੀ ਆ ਵੀ ਇਹ ਮਤਲਬ ਕਿੱਦਾਂ ਹੋਈ ਆ ਘਟਨਾ ਘਟਨਾ ਹੋਈ।
ਹਾਂ, ਬਿਲਕੁਲ।
ਇਸ ਇਹਦੇ ਡੈਡੀ ਦਾ ਕੀ ਨਾਂ ਆ?
ਦੇਵ।
ਦੇਵ।
ਦੇਵਰਾਜ।
ਉਮਰ ਕਿੰਨੀ ਕੁ ਹੋਏਗੀ ਅੰਦਾਜ਼ਾ ਮੁੰਡੇ ਦੀ?
ਉਮਰ
ਚਾਲੀ ਬਤਾਲੀ ਦੱਸਦੇ ਆ।
ਬਸ ਇੰਨੀ ਕੁ ਲਾ ਲਓ।
ਇੰਨੀ ਕੁ ਹੈਗੀ ਆ। ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਲੇਬਰ ਦਾ ਹੀ ਹੈ, ਦਿਹਾੜੀ ਦੱਪਾ ਜੀ।
ਲੇਬਰ ਦਾ ਕਰਦਾ ਸੀ। ਇਹ ਗੱਲ ਕਿਸ ਦਿਨ ਦੀ ਆ, ਕੁਛ ਪਤਾ ਕਿ ਕੱਲ੍ਹ ਦੀ ਕਿ ਪਰਸੋਂ ਦੀ ਆ?
ਇਹ ਪਰਸੋਂ ਦੀ।
ਕੱਲ੍ਹ ਦੀ ਆ, ਉਹਦਾ ਦਾ ਕੱਲ੍ਹ ਰਾਤ ਦੀ ਆ ਇਹ।
ਅੱਛਾ, ਤੇ ਇਹ ਰਾਤ ਨੂੰ ਘਰੋਂ ਗਏ ਸੀਗੇ, ਕੁਛ ਜੋ ਪਤਾ ਲੱਗਾ ਹੋਵੇ?
ਪਤਾ ਨਹੀਂ ਹੁਣ ਇਹਨਾਂ ਨੂੰ ਪਤਾ ਹੋਣਾ, ਬਾਕੀ ਘਰਦਿਆਂ ਨੂੰ। ਕੱਲ੍ਹ ਸਾਨੂੰ ਤਾਂ ਉੱਥੇ police ਵਾਲਾ ਕਹਿੰਦਾ ਸੀ ਵੀ ਇੱਕ ਵਜੇ ਇੱਥੋਂ ਲਾਸ਼ ਚੱਕ ਕੇ ਲਗਾਏ
ਅੱਛਾ, ਇਹ ਕਿੱਥੇ ਕਿਹੜੀ ਜਗ੍ਹਾ ਤੇ ਸੀਗੀ? ਭ ਭੱਠੇ ਦੇ ਕੋਲ ਸੀ।
ਆਹ ਭੱਠੇ ਕੋਲ।